Congress ਨੇ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੋਂ ਕੀਤਾ ਕਿਨਾਰਾ, ਕਿਹਾ ਚੰਨੀ ਦੇ ਵੱਲੋਂ ਦਿੱਤਾ ਗਿਆ ਬਿਆਨ ਉਹਨਾਂ ਦਾ ਨਿੱਜੀ ਬਿਆਨ। ਚੰਨੀ ਨੇ ਸੰਸਦ ਦੇ ਵਿੱਚ ਚੁੱਕਿਆ ਸੀ ਅੰਮ੍ਰਿਤਪਾਲ ਦਾ ਮੁੱਦਾ। ਲੋਕ ਸਭਾ ਦੇ ਵਿੱਚ Amritpal Singh ਦਾ ਮੁੱਦਾ ਚੁੱਕ ਕੇ ਘਿਰੇ Congress ਦੇ ਐਮਪੀ ਚਰਨਜੀਤ ਸਿੰਘ ਚੰਨੀ। CM Mann ਬੋਲੇ, ਅੰਮ੍ਰਿਤਪਾਲ ਤੇ Congress ਦੱਸੇ ਆਪਣਾ ਸਟੈਂਡ, ਤਾਂ ਬੀਜੇਪੀ ਨੇ ਦੇਸ਼ ਧਰੋਹੀਆਂ ਦੇ ਨਾਲ ਕੀਤੀ ਚੰਨੀ ਦੀ ਤੁਲਨਾ। ਸੰਸਦ ਦੇ ਵਿੱਚ ਚੰਨੀ ਤੇ Ravneet Bittu ਦੇ ਵਿਚਾਲੇ ਤਿੱਖੀ ਜ਼ੁਬਾਨੀ ਜੰਗ। ਚੰਨੀ ਬੋਲੇ, ਜਿਸ ਦਿਨ ਤੁਸੀਂ ਛੱਡੀ Congress ਉਸ ਦਿਨ ਤੁਹਾਡੇ ਦਾਦੇ ਦੀ ਹੋਈ ਮੌਤ। ਤਾਂ ਬਿੱਟੂ ਬੋਲੇ, ਮੇਰੇ ਦਾਦੇ ਨੇ Congress ਨਹੀਂ ਦੇਸ਼ ਦੇ ਲਈ ਦਿੱਤੀ ਕੁਰਬਾਨੀ। ਸੰਸਦ ਦੇ ਵਿੱਚ ਕਿਸਾਨਾਂ ਦੇ ਮੁੱਦੇ ਉੱਤੇ ਜ਼ਬਰਦਸਤ ਬਹਿਸ। ਚੰਨੀ ਬੋਲੇ, ਕਿਸਾਨਾਂ ਨੂੰ ਦਿੱਲੀ ਆਉਣ ਤੋਂ ਰੋਕਿਆ, ਵਾਅਦੇ ਮੁਤਾਬਿਕ ਨਹੀਂ ਦੇ ਰਹੇ ਐਮਐਸਪੀ ਦੀ ਲੀਗਲ ਗਾਰੰਟੀ। ਤਾਂ ਮੰਤਰੀ ਪੀਯੂਸ਼ ਗੋਇਲ ਨੇ Congress ਤੇ ਲਗਾਏ ਗੁੰਮਰਾਹ ਕਰਨ ਦੇ ਇਲਜ਼ਾਮ। ਮੁੱਖ ਮੰਤਰੀ ਮਾਨ ਦੇ ਵੱਲੋਂ ਨੀਤੀ ਆਯੋਗ ਦੀ ਬੈਠਕ ਦਾ ਬਾਈਕਾਟ, ਕਿਹਾ ਜਦੋਂ ਸਾਨੂੰ ਦੇਣਾ ਹੀ ਕੁਝ ਨਹੀਂ ਫਿਰ ਬੁਲਾਉਂਦੇ ਕਿਉਂ ਨੇ, ਬਜਟ ਦੇ ਵਿੱਚ ਤਾਂ ਪੰਜਾਬ ਦਾ ਨਾਮ ਤੱਕ ਨਹੀਂ ਬੋਲਿਆ। ਮੁੱਖ ਮੰਤਰੀ ਮਾਨ ਦਾ ਗਵਰਨਰ ਦੇ ਦੌਰਿਆਂ ਦੇ ਉੱਤੇ ਵੀ ਸਵਾਲ, ਕਿਹਾ ਗੈਰ ਬੀਜੇਪੀ ਸੂਬਿਆਂ ਦੇ ਗਵਰਨਰ ਹੀ ਕਿਉਂ ਇੰਨੇ ਐਕਟਿਵ, ਮੇਰੀ ਅੱਧੀ ਸਰਕਾਰ ਦੇ ਨਾਲ ਲੈ ਕੇ ਘੁੰਮਦੇ ਨੇ ਗਵਰਨਰ, ਸਾਡੇ ਕੰਮਾਂ 'ਚ ਪਾਉਂਦੇ ਨੇ ਅੜਿੱਕੇ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਪਾਰਟੀ ਦਾ ਕੋਈ ਵੱਡਾ ਆਗੂ ਜੋ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਵੀ ਬੈਠਿਆ ਹੋਵੇ, ਉਸ ਦੇ ਵੱਲੋਂ ਦਿੱਤੀ ਗਈ ਸਟੇਟਮੈਂਟ ਤੋਂ ਪਾਰਟੀ ਕਿਨਾਰਾ ਕਰ ਲਵੇ ਤੇ ਕਹੇ ਕਿ ਸਾਡਾ ਜਾਂ ਪਾਰਟੀ ਦਾ ਇਸ ਬਿਆਨ ਨਾਲ ਕੋਈ ਲੈਣਾ ਦੇਣਾ ਨਹੀਂ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ, ਗੱਲ ਅੰਮ੍ਰਿਤਪਾਲ ਦੀ ਹੋਏਗੀ ਤੇ ਇਸ ਦੇ ਨਾਲ ਨਾਲ ਅੱਜ ਦੇ ਸ਼ੋਅ ਦੇ ਵਿੱਚ ਜ਼ਿਕਰ ਅਸੀਂ ਕਰਗਿਲ ਦੇ ਸ਼ਹੀਦਾਂ ਦਾ ਵੀ ਕਰਾਂਗੇ। 25 ਸਾਲ ਹੋ ਗਏ ਨੇ ਕਰਗਿਲ ਦੇ ਵਿੱਚ ਜਦੋਂ ਦੇਸ਼ ਦੇ ਸ਼ਹੀਦਾਂ ਨੇ ਕੁਰਬਾਨੀ ਦੇ ਕੇ ਸਾਡੀ ਸਰਹੱਦਾਂ ਦੀ ਰਾਖੀ ਕੀਤੀ ਸੀ। ਤਾਂ ਫਰਕ ਤਾਂ ਪੈਂਦਾ ਦੇ ਵਿੱਚ ਜ਼ਿਕਰ ਅੱਜ ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਵੀ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਗੱਲ ਚੰਨੀ ਦੀ। Congress ਨੇ ਚੰਨੀ ਦੇ ਬਿਆਨ ਤੋਂ ਪੱਲਾ ਝਾੜ ਲਿਆ। ਜੀ ਹਾਂ, Jairam Ramesh ਨੇ ਜਾਰੀ ਕਰ ਦਿੱਤਾ ਬਿਆਨ ਤੇ ਕਿਹਾ ਕਿ ਚੰਨੀ ਦੇ ਵੱਲੋਂ ਦਿੱਤਾ ਗਿਆ ਬਿਆਨ ਉਹਨਾਂ ਦਾ ਨਿੱਜੀ ਬਿਆਨ ਹੈ, ਚੰਨੀ ਦਾ ਬਿਆਨ Congress ਦੀ ਸਥਿਤੀ ਨੂੰ ਨਹੀਂ ਦਰਸਾਉਂਦਾ। ਇਹ ਜੈਰਾਮ ਨੇ ਇੱਕ ਟਵੀਟ ਕੀਤਾ, Jairam Ramesh ਨੇ ਇੱਕ ਟਵੀਟ ਕੀਤਾ ਤੇ ਉਸ ਦੇ ਵਿੱਚ ਜ਼ਿਕਰ ਕੀਤਾ। ਕਾਬਲੇ ਗੌਰ ਹੈ ਕਿ ਚੰਨੀ ਨੇ ਸੰਸਦ ਦੇ ਵਿੱਚ ਅੰਮ੍ਰਿਤਪਾਲ ਦਾ ਮੁੱਦਾ ਚੁੱਕਿਆ ਸੀ, ਉਸ ਤੋਂ ਬਾਅਦ ਕਾਂਗਰਸੀ ਬਹੁਤ ਨਪੇ ਤੁਲੇ ਬਿਆਨ ਦੇ ਰਹੇ ਸਨ, ਪਰ ਇਸ ਵਿਚਾਲੇ ਅਫੀਸ਼ੀਅਲ ਤੌਰ ਦੇ ਉੱਤੇ, ਕਿਉਂਕਿ ਹੁਣ ਤੱਕ ਲੱਗ ਰਿਹਾ ਸੀ ਕਿ ਬਚਦੇ ਹੋਏ ਨਜ਼ਰ ਆ ਰਹੇ ਨੇ, ਪਰ ਫਿਰ ਅਫੀਸ਼ੀਅਲ ਤੌਰ ਦੇ ਉੱਤੇ Jairam Ramesh ਦੇ ਵੱਲੋਂ ਇੱਕ ਬਿਆਨ ਜਾਰੀ ਕਰਕੇ ਸਾਫ਼ ਕਰ ਦਿੱਤਾ ਗਿਆ ਕਿ ਚੰਨੀ ਦੇ ਵੱਲੋਂ ਦਿੱਤੀ ਗਈ ਸਟੇਟਮੈਂਟ ਚੰਨੀ ਦੀ ਨਿੱਜੀ ਸਟੇਟਮੈਂਟ ਹੈ, ਉਹਨਾਂ ਦਾ ਆਪਣਾ ਬਿਆਨ ਹੈ, ਇਸ ਨੂੰ Congress ਦੇ ਨਾਲ ਨਾ ਜੋੜਿਆ ਜਾਵੇ, ਇਹ Congress ਦੇ ਸਟੈਂਡ ਨੂੰ ਨਹੀਂ ਦਰਸਾਉਂਦਾ। ਦਰਅਸਲ ਚੰਨੀ ਦੀ ਸਟੇਟਮੈਂਟ ਤੋਂ ਬਾਅਦ ਜ਼ਬਰਦਸਤ ਬਵਾਲ ਸਿਆਸੀ ਤੌਰ ਦੇ ਉੱਤੇ ਕੌਮੀ ਪੱਧਰ ਤੇ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ ਤੇ ਇਸ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ Congress ਦੇ ਸਾਹਮਣੇ ਸਵਾਲ ਚੁੱਕ ਦਿੱਤਾ ਸੀ ਕਿ ਤੁਸੀਂ ਆਪਣਾ ਸਟੈਂਡ ਸਪਸ਼ਟ ਕਰੋ, ਜੋ ਚੰਨੀ ਸਟੇਟਮੈਂਟ ਦੇ ਰਹੇ ਨੇ ਅੰਮ੍ਰਿਤਪਾਲ ਦੇ ਮੁੱਦੇ ਉੱਤੇ। ਖੈਰ, ਹੁਣ Congress ਬਹੁਤ ਕਲੀਅਰਲੀ ਇਹ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਚੰਨੀ ਦੀ ਸਟੇਟਮੈਂਟ ਉਹਨਾਂ ਦੀ ਆਪਣੀ ਸਟੇਟਮੈਂਟ ਹੈ, ਇਹ Congress ਦਾ ਬਿਆਨ ਨਹੀਂ ਹੈ। ਟਵੀਟ ਕੀਤਾ ਗਿਆ ਹੈ Jairam Ramesh ਦੇ ਵੱਲੋਂ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਕੀ ਲਿਖਿਆ ਹੈ, ਉਹ ਵੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਕੁਝ ਹੀ ਪਲਾਂ 'ਚ। ਤੇ Jairam Ramesh ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ Amritpal Singh ਨੂੰ ਲੈ ਕੇ ਚਰਨਜੀਤ ਚੰਨੀ ਦੇ ਵੱਲੋਂ ਦਿੱਤਾ ਗਿਆ ਬਿਆਨ ਉਹਨਾਂ ਦਾ ਨਿੱਜੀ ਬਿਆਨ ਹੈ। ਇਹ ਬਿਆਨ ਕਿਸੇ ਵੀ ਤਰ੍ਹਾਂ ਦੇ ਨਾਲ Congress ਦੇ ਸਟੈਂਡ ਨੂੰ ਨਹੀਂ ਦਰਸਾਉਂਦਾ। ਤਾਂ ਇਹ ਸਟੇਟਮੈਂਟ ਬਹੁਤ ਕਲੀਅਰ ਹੈ ਕਿ Congress ਨੇ ਚੰਨੀ ਦੇ ਬਿਆਨ ਤੋਂ ਕਿਨਾਰਾ ਕਰ ਲਿਆ, ਯਾਨੀ ਕਿ ਚੰਨੀ ਫਿਲਹਾਲ ਅੰਮ੍ਰਿਤਪਾਲ ਦੇ ਉੱਤੇ ਜਾਂ ਅੰਮ੍ਰਿਤਪਾਲ ਦੀ ਸਪੋਰਟ ਦੇ ਉੱਤੇ ਇਕੱਲੇ ਪੈਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਚਰਨਜੀਤ ਸਿੰਘ ਚੰਨੀ ਨੇ ਸੰਸਦ ਦੇ ਵਿੱਚ Amritpal Singh ਦੇ ਉੱਤੇ NSA ਲਗਾਉਣ ਦਾ ਮੁੱਦਾ ਚੁੱਕਿਆ ਸੀ ਅਤੇ Congress ਦੇ ਐਮਪੀ ਚਰਨਜੀਤ ਸਿੰਘ ਚੰਨੀ ਨੇ ਅੰਮ੍ਰਿਤਪਾਲ ਤੇ NSA ਲਗਾ ਕੇ ਇਸ ਨੂੰ ਜੇਲ੍ਹ ਦੇ ਵਿੱਚ ਤਾੜੇ ਜਾਣ ਨੂੰ ਐਮਰਜੈਂਸੀ ਦੱਸਿਆ।
20 लाख लोगों द्वारा पंजाब में मेंबर पार्लियामेंट चुना गया और वो NSA लगाकर अंदर रखा हुआ है। फ्रीडम ऑफ स्पीच, उसकी कंस्टिट्यूएंसी के लोगों की बात यहां नहीं रख पा रहे, ये भी इमरजेंसी है।
Amritpal Singh ਦਾ ਮੁੱਦਾ ਚੁੱਕੇ ਚਰਨਜੀਤ ਸਿੰਘ ਚੰਨੀ ਵਿਰੋਧੀ ਧਿਰਾਂ ਦੇ ਨਿਸ਼ਾਨੇ ਉੱਤੇ ਆ ਗਏ ਤੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇਸ ਮੁੱਦੇ ਉੱਤੇ Congress ਆਪਣਾ ਸਟੈਂਡ ਸਪਸ਼ਟ ਕਰੇ।
ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਹੋਇਆ, ਜਾਂ ਤਾਂ Congress ਦਾ ਸਟੈਂਡ ਕੀ ਹੈ, ਕਿਉਂਕਿ ਅੱਧੀ Congress ਕੁਝ ਹੋਰ ਬੋਲੀ ਜਾਂਦੀ ਹੈ, ਅੱਧੀ Congress ਕੁਝ ਹੋਰ ਬੋਲੀ ਜਾਂਦੀ ਹੈ। ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ, ਕਿਉਂਕਿ ਮੈਂ ਇਕੱਲਾ ਕਿਸੇ ਖਾਸ ਐਮਪੀ ਦਾ ਨਹੀਂ, ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ।
ਉੱਥੇ ਪੰਜਾਬ Congress ਦੇ ਪ੍ਰਧਾਨ ਵੜਿੰਗ ਨੇ ਮੁੱਦੇ ਤੇ ਨੱਪਿਆ ਤੁਲਿਆ ਹੀ ਬਿਆਨ ਦਿੱਤਾ।
मेरे को संविधान में पूर्ण विश्वास है, कॉन्स्टिट्यूशन पर, जो जिस प्रकार की कॉन्स्टिट्यूशन में जिस प्रकार की हर व्यक्ति के लिए लिबर्टी है वो उनको मिलनी चाहिए।
ਜਦਕਿ Ravneet Bittu ਨੇ ਤਾਂ ਚੰਨੀ ਦੀ ਤੁਲਨਾ ਦੇਸ਼ ਧਰੋਹੀਆਂ ਦੇ ਨਾਲ ਹੀ ਕਰ ਦਿੱਤੀ।
उसने आज जितना गलत बोला, देश के एज ए एमपी नहीं, देश के दुश्मन तरह यहाँ पे बात की है और देशद्रोही की तरह यहाँ बात की है।
ਖਡੂਰ ਸਾਹਿਬ ਤੋਂ ਐਮਪੀ ਚੁਣੇ ਜਾਣ ਤੋਂ ਬਾਅਦ ਹੁਣ ਅੰਮ੍ਰਿਤਪਾਲ ਦਾ ਮੁੱਦਾ ਪੰਜਾਬ ਤੋਂ ਲੈ ਕੇ ਪਾਰਲੀਮੈਂਟ ਤੱਕ ਗੂੰਜਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸ ਮੁੱਦੇ ਦੇ ਉੱਤੇ Congress ਨੇ ਚੰਨੀ ਦੇ ਬਿਆਨ ਤੋਂ ਕਿਨਾਰਾ ਕਰ ਲਿਆ। ਵਿਵਾਦ ਤੋਂ ਬਾਅਦ ਜਦੋਂ ਚੰਨੀ ਤੋਂ ਸਵਾਲ ਦੁਬਾਰਾ ਕੀਤਾ ਗਿਆ ਇਸ ਮੁੱਦੇ ਨੂੰ ਲੈ ਕੇ ਕਿ ਜੋ ਤੁਸੀਂ ਅੰਦਰ ਕਿਹਾ, ਤਾਂ ਚੰਨੀ ਸਵਾਲ ਟਾਲ ਗਏ। ਉਹ ਵੀ ਖਬਰ ਤੁਹਾਨੂੰ ਦਿਖਾਉਂਦੇ ਹਾਂ। ਅੰਮ੍ਰਿਤਪਾਲ ਦੇ ਸਵਾਲ ਤੋਂ ਚੰਨੀ ਨੇ ਖੁਦ ਕਿਨਾਰਾ ਕਰ ਲਿਆ ਤੇ ਕਿਹਾ ਕਿ ਜੋ ਮੈਂ ਬੋਲਣਾ ਸੀ ਸੰਸਦ ਦੇ ਵਿੱਚ ਬੋਲ ਚੁੱਕਿਆ ਹਾਂ। ਅੰਮ੍ਰਿਤਪਾਲ ਦੀ ਹਮਾਇਤ ਦੇ ਉੱਤੇ ਸਾਬਕਾ ਸੀਐਮ ਘਿਰੇ ਹੋਏ ਨਜ਼ਰ ਆ ਰਹੇ।
तो पर आप ऐसा मानते हैं अमृतपाल को लेकर आपने कहा है, अमृतपाल पे तो कुछ बोलिएगे अंदर चन्नी जी, अमृतपाल को लेकर जो बोला है चन्नी जी, अमृतपाल पे आप बोलेंगे? चन्नी जी, अमृतपाल पे आप कुछ बोलेंगे?
बोल दिया, बोल दिया, बोल दिया।
तो पर आप ऐसा मानते हैं अमृतपाल को लेकर आपने कहा है, अमृतपाल पे तो कुछ बोलिएगे चन्नी जी, अमृतपाल को लेकर जो बोला है चन्नी जी, अमृतपाल पे आप बोलेंगे?
अंदर बोल
चन्नी जी, अमृतपाल पे आप कुछ बोलेंगे?
बोल दिया, बोल दिया, बोल दिया।
ਖੈਰ, ਜਦੋਂ ਜੇਲ੍ਹ ਦੇ ਵਿੱਚ ਬੰਦ ਪੰਜਾਬ ਦੇ ਇੱਕ ਆਜ਼ਾਦ ਐਮਪੀ ਦੀ ਗੱਲ ਪਾਰਲੀਮੈਂਟ ਦੇ ਅੰਦਰ Congress ਦਾ ਐਮਪੀ ਚੁੱਕੇ ਤੇ ਬਵਾਲ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਚੰਨੀ ਦਾ ਜ਼ਿਕਰ ਕਰਾਂਗੇ ਖੂਬ। ਚੰਨੀ ਦੀ ਸਪੀਚ ਔਰ ਪਾਰਲੀਮੈਂਟ ਦੇ ਅੰਦਰ ਉਹਨਾਂ ਦਾ ਨਾਮ ਗੂੰਜਦਾ ਨਜ਼ਰ ਆਇਆ। ਪਾਰਲੀਮੈਂਟ ਦੇ ਵਿੱਚ ਚਰਨਜੀਤ ਸਿੰਘ ਚੰਨੀ ਅਤੇ ਰਵਨੀਤ ਸਿੰਘ ਬਿੱਟੂ ਦੇ ਵਿਚਾਲੇ ਖੂਬ ਤੂ ਤੂ ਮੈਂ ਮੈਂ ਹੋਈ। ਬਜਟ ਤੇ ਚਰਚਾ ਚੱਲ ਰਹੀ ਸੀ। ਇਸ ਦੌਰਾਨ ਚੰਨੀ ਨੇ ਬਿੱਟੂ ਨੂੰ Congress ਛੱਡਣ ਨੂੰ ਲੈ ਕੇ ਬਿਆਨ ਦਿੱਤਾ, ਜਿਸ ਦੇ ਉੱਤੇ ਬਿੱਟੂ ਨੇ ਵੀ ਪਲਟਵਾਰ ਕੀਤਾ।
आपके पिताजी शहीद हुए थे, लेकिन मैं आपको कह दूं वो उस दिन नहीं मरे थे, वो उस दिन मरे जिस दिन आपने Congress को छोड़ा।
माननीय सदस्य जी, आप अपनी बात कंप्लीट करिए।
मेरे दादाजी सरदार बेअंत सिंह जी, उन्होंने कुर्बानी देश के लिए दी, Congress के लिए नहीं दी, देश के लिए दी।
ਚੰਨੀ ਅਤੇ ਬਿੱਟੂ ਦੇ ਵਿਚਾਲੇ ਤੂ ਤੂ ਮੈਂ ਮੈਂ ਇੰਨੀ ਵੱਧ ਗਈ ਕਿ ਲੋਕ ਸਭਾ ਨੂੰ ਕੁਝ ਦੇਰ ਦੇ ਲਈ ਮੁਲਤਵੀ ਕਰਨਾ ਪੈ ਗਿਆ।
कार्रवाई 2 बजे तक स्थगित की जाती है।
ਕੁਝ ਦੇਰ ਬਾਅਦ ਸਦਨ ਦੀ ਕਾਰਵਾਈ ਮੁੜ ਤੋਂ ਸ਼ੁਰੂ ਹੋਈ ਸੀ ਕਿ ਚੰਨੀ ਨੇ ਕਿਸਾਨਾਂ ਦੇ ਕਰਜ਼ ਦਾ ਮੁੱਦਾ ਸਦਨ 'ਚ ਚੁੱਕਿਆ ਤਾਂ ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਚੰਨੀ ਤੇ ਗੁੰਮਰਾਹ ਕਰਨ ਦਾ ਇਲਜ਼ਾਮ ਲਗਾਇਆ।
बताता हूं, 4 NSA लगाकर 4 किसानों को इसलिए अंदर कर दे दिया गया कि वो धरने पे बैठे। क्या ये नहीं, क्या ये खालिस्तानी कहने वाली बात नहीं है?
इसको ऑथेंटिकेट करना आवश्यक है। ये गलत बातें बोल के लोगों को गुमराह करना।
ਸਰਦਾਰ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਜੋ Ravneet Bittu ਦੇ ਦਾਦਾ ਜੀ ਨੇ, ਔਰ ਉਹਨਾਂ ਦਾ ਦੇਹਾਂਤ ਇੱਕ ਬੰਬ ਧਮਾਕੇ ਦੇ ਵਿੱਚ 1995 ਦੇ ਵਿੱਚ ਹੋਇਆ ਸੀ। ਕਰੀਬ 29 ਸਾਲ ਬਾਅਦ ਫਿਰ ਮੁੱਦਾ ਜਾਂ ਉਹਨਾਂ ਦਾ ਨਾਮ ਗੂੰਜਦਾ ਪਾਰਲੀਮੈਂਟ ਦੇ ਵਿੱਚ ਨਜ਼ਰ ਆਇਆ। ਅੱਗੇ ਵਧਦੇ ਹਾਂ, ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੇ ਮਲਵਿੰਦਰ ਸਿੰਘ ਕੰਗ ਨੇ ਲੋਕ ਸਭਾ ਦੇ ਵਿੱਚ ਅਗਨੀਵੀਰ ਸਕੀਮ ਦਾ ਮੁੱਦਾ ਚੁੱਕਿਆ। ਮਲਵਿੰਦਰ ਸਿੰਘ ਕੰਗ ਨੇ ਮੋਹਾਲੀ ਦੇ ਵਿੱਚ ਲੁੱਟ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਅਗਨੀਵੀਰ ਦਾ ਜ਼ਿਕਰ ਕੀਤਾ ਅਤੇ ਕਿਹਾ ਕਿ ਅੱਜ ਦੇਸ਼ ਦਾ ਨੌਜਵਾਨ ਫੌਜ ਦੇ ਵਿੱਚ ਕੋਈ ਭਵਿੱਖ ਨਹੀਂ ਦੇਖ ਪਾ ਰਿਹਾ, ਇਸ ਲਈ ਉਹ ਜੁਰਮ ਦੀ ਰਾਹ ਨੂੰ ਚੁਣ ਰਿਹਾ ਹੈ।
ਇਹ ਲੋਕ ਸਭਾ ਖੇਤਰ ਜਿਹੜਾ ਉਹਦੇ ਚ ਡਿਸਟ੍ਰਿਕਟ ਮੋਹਾਲੀ, ਇੱਥੇ ਅਗਨੀਵੀਰ ਜਿਹਨੇ 2 ਸਾਲ ਦੀ ਸਰਵਿਸ ਕੀਤੀ ਸੀ, ਚੋਰੀ ਕਰਦਾ ਫੜਿਆ ਗਿਆ। ਸਪੀਕਰ ਸਾਹਿਬ, ਚੋਰੀ ਕਰਦਾ। ਔਰ ਜਦੋਂ ਉਹਨੇ ਬਿਆਨ ਦਿੱਤਾ ਤਾਂ ਉਹਨੇ ਕਿਹਾ ਵੀ ਸਾਡਾ ਕੋਈ ਭਵਿੱਖ ਨਹੀਂ ਆ।
ਇਸ ਦੇ ਨਾਲ ਹੀ ਕੰਗ ਨੇ ਵਾਹਗਾ ਬਾਰਡਰ ਖੋਲ੍ਹਣ ਦੀ ਮੰਗ ਵੀ ਕੀਤੀ ਤਾਂ ਕਿ ਵਪਾਰ ਦਾ ਰਾਹ ਪੰਜਾਬੀਆਂ ਦੇ ਲਈ ਖੁੱਲ੍ਹ ਸਕੇ।
ਜੇ ਮੁੰਬਈ ਤੋਂ ਕਰਾਚੀ ਵਪਾਰ ਹੋ ਸਕਦਾ ਹੈ ਤੇ ਲਾਹੌਰ ਤੋਂ ਪਾਕਿਸਤਾਨ ਵਪਾਰ ਕਿਉਂ ਨਹੀਂ ਹੋਣਾ ਚਾਹੀਦਾ? ਇਸ ਕਰਕੇ ਭਾਰਤ ਸਰਕਾਰ ਨੂੰ ਵਾਹਗਾ ਬਾਰਡਰ ਖੋਲ੍ਹਣਾ ਚਾਹੀਦਾ।
ਕਾਬਲੇ ਗੌਰ ਹੈ ਕਿ ਮੋਹਾਲੀ ਪੁਲਿਸ ਨੇ ਬੁੱਧਵਾਰ ਨੂੰ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਮੁਲਜ਼ਮ ਅਗਨੀਵੀਰ ਹੈ, ਜੋ ਵੈਸਟ ਬੰਗਾਲ ਦੇ ਵਿੱਚ ਡਿਊਟੀ ਦੇ ਉੱਤੇ ਤੈਨਾਤ ਸੀ ਅਤੇ ਛੁੱਟੀ ਤੇ ਘਰ ਆਇਆ ਸੀ ਅਤੇ ਫੌਜ ਉਸ ਨੂੰ ਭਗੌੜਾ ਕਰਾਰ ਦੇ ਚੁੱਕੀ ਸੀ। ਖੈਰ, ਅਗਨੀਵੀਰ ਦਾ ਮੁੱਦਾ ਖੂਬ ਗੂੰਜਦਾ ਹੋਇਆ ਨਜ਼ਰ ਆਇਆ ਹੈ ਲੋਕ ਸਭਾ ਇਲੈਕਸ਼ਨ ਦੇ ਵਿੱਚ ਵੀ, ਤੇ ਜਦੋਂ ਵੀ ਅਗਨੀਵੀਰ ਦੇ ਨਾਲ ਜੁੜੀ ਹੋਈ ਖਬਰ ਆਉਂਦੀ ਹੈ ਤਾਂ ਉਹ ਸੁਰਖੀਆਂ ਦੇ ਵਿੱਚ ਜ਼ਰੂਰ ਬਣਦੀ ਹੈ। ਉਧਰ ਰਾਜ ਸਭਾ ਦੇ ਵਿੱਚ ਬਜਟ ਦੇ ਉੱਤੇ ਚਰਚਾ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਟੈਕਸ ਨੂੰ ਲੈ ਕੇ ਬੀਜੇਪੀ ਨੂੰ ਘੇਰਿਆ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਕਿਹਾ ਕਿ ਸਰਕਾਰ ਨੇ ਟੈਕਸ ਇੰਗਲੈਂਡ ਦੀ ਤਰ੍ਹਾਂ ਬਹੁਤ ਜ਼ਿਆਦਾ ਰੱਖਿਆ ਹੈ, ਪਰ ਸੁਵਿਧਾਵਾਂ ਸੋਮਾਲੀਆ ਤੋਂ ਵੀ ਬਦਤਰ ਨੇ।
10 रुपए कमाते हैं, उसमें से 3, 3.5 रुपए आप इनकम टैक्स के माध्यम से दे देते हैं, 2 रुपए, 2.5 रुपए जीएसटी आपका चूस लेता है, 1.5-2 रुपए आपका कैपिटल गेन टैक्स लगता है, सेस सरचार्जेस 1-1.5 रुपए के लग जाते हैं, तो मात्र 10 रुपए में से 7-8 रुपए तो सरकार के खजाने में चला जाता है।
ਰਾਘਵ ਚੱਢਾ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਦੀ ਇਸ ਹਾਲਤ ਦੀਆਂ ਤਿੰਨ ਵਜ੍ਹਾ ਨੇ, ਜਿਸ ਨੇ ਬੀਜੇਪੀ ਨੂੰ 300 ਸੀਟਾਂ ਤੋਂ 240 ਦੇ ਉੱਤੇ ਲਿਆ ਕੇ ਖੜਾ ਕਰ ਦਿੱਤਾ।
पहले 2019 में भारतीय जनता पार्टी की 303 सीटें थी। देश की जनता ने उन सीटों पर 18% जीएसटी लगाकर इनको 240 सीटों पर ला खड़ा किया सर।
ਕੁੱਲ ਮਿਲਾ ਕੇ ਦੋਵੇਂ ਸਦਨਾਂ ਦੇ ਵਿੱਚ ਸੀ ਤਾਂ ਬਜਟ ਤੇ ਚਰਚਾ, ਪਰ ਦੋਵੇਂ ਹੀ ਸਦਨਾਂ ਦੇ ਵਿੱਚ ਚਰਚਾ ਘੱਟ ਤੇ ਹੰਗਾਮਾ ਜ਼ਿਆਦਾ ਹੋਇਆ ਔਰ ਵੱਖ-ਵੱਖ ਮੁੱਦੇ ਗੂੰਜਦੇ ਹੋਏ ਨਜ਼ਰ ਆਏ। ਇਨਫੈਕਟ ਪੰਜਾਬ ਦੇ ਮੁੱਦੇ ਕਈ ਗੂੰਜਦੇ ਹੋਏ ਵੀਰਵਾਰ ਦੇ ਦਿਨ ਪਾਰਲੀਮੈਂਟ ਦੇ ਦੋਵੇਂ ਸਦਨਾਂ 'ਚ ਨਜ਼ਰ ਆਏ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਸਰਕਾਰ ਨੇ ਨੀਤੀ ਕਮਿਸ਼ਨ ਦੀ ਨੀਤੀ ਆਯੋਗ ਦੀ ਬੈਠਕ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਇਸ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਪੰਜਾਬ ਸਰਕਾਰ ਨੇ ਇੰਡੀਆ ਬਲਾਕ ਦੇ ਨਾਲ ਇਕਜੁੱਟਤਾ ਦਿਖਾਉਂਦੇ ਹੋਏ ਨੀਤੀ ਕਮਿਸ਼ਨ ਦੀ ਬੈਠਕ ਦੇ ਵਿੱਚ ਸ਼ਾਮਿਲ ਨਹੀਂ ਹੋਣ ਦਾ ਫੈਸਲਾ ਕੀਤਾ ਹੈ। ਇਹ ਬੈਠਕ 27 ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਹੋਣੀ ਹੈ।
ਹਾਲਾਤ ਇਹ ਨੇ ਕਿ ਜਿਹੜਾ ਪੰਜਾਬ ਦਾ ਹੱਕ ਬਣਦਾ ਉਹ ਵੀ ਨਹੀਂ ਦਿੰਦੇ। ਸੋ ਇਸ ਕਰਕੇ 27 ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਜਿੱਥੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ, ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ।
ਇਸ ਤੋਂ ਪਹਿਲਾਂ Congress ਤੇ ਡੀਐਮਕੇ ਨੇ ਨੀਤੀ ਆਯੋਗ ਦੀ ਬੈਠਕ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਸੀ। ਲੰਘੇ ਦਿਨੀ ਇੰਡੀਆ ਬਲਾਕ ਨੇ ਇਲਜ਼ਾਮ ਲਗਾਇਆ ਸੀ ਕਿ ਬਜਟ ਦੇ ਵਿੱਚ ਗੈਰ NDA ਸ਼ਾਸਿਤ ਸੂਬਿਆਂ ਦੀ ਅਣਦੇਖੀ ਕੀਤੀ ਗਈ ਹੈ, ਜਿਸ ਤੋਂ ਬਾਅਦ Congress ਅਤੇ ਡੀਐਮਕੇ ਨੇ ਨੀਤੀ ਆਯੋਗ ਦੀ ਬੈਠਕ ਦਾ ਬਾਈਕਾਟ ਦਾ ਐਲਾਨ ਕੀਤਾ ਅਤੇ ਹੁਣ ਆਮ ਆਦਮੀ ਪਾਰਟੀ ਵੀ ਇਸ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋਵੇਗੀ।
ਔਰ ਜਿੰਨੇ ਵੀ ਗੈਰ ਬੀਜੇਪੀ ਸ਼ਾਸਿਤ ਸੂਬੇ ਨੇ, ਉਹਨਾਂ ਦੇ ਮੁੱਖ ਮੰਤਰੀ ਜਾਂ ਜਿਹੜੇ ਨੁਮਾਇੰਦੇ ਨੇ, ਉਹ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਇਹ ਇੰਡੀਆ ਬਲਾਕ ਦੀ ਕਾਲ ਹੈ, ਜਿਹੜਾ ਇੰਡੀਆ ਗਠਜੋੜ ਹੈ ਉਸ ਦੀ ਕਾਲ ਹੈ। ਉਸ ਦੇ ਵਿੱਚ ਆਮ ਆਦਮੀ ਪਾਰਟੀ ਵੀ ਹੈ, Congress ਵੀ ਹੈ। ਹੁਣ ਅੱਗੇ ਵਧਦੇ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਨੀਤੀ ਆਯੋਗ ਦੇ ਨਾਲ ਜੁੜਿਆ ਹੋਇਆ ਹੈ, ਜੋ ਅਸੀਂ ਪੁੱਛ ਰਹੇ ਹਾਂ ਆਪਣੇ ਦਰਸ਼ਕਾਂ ਨੂੰ, ਨੀਤੀ ਆਯੋਗ ਦਾ ਚੇਅਰਮੈਨ ਕੌਣ ਹੁੰਦਾ ਹੈ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ: ਏ ਰਾਸ਼ਟਰਪਤੀ, ਬੀ ਵਿੱਤ ਮੰਤਰੀ, ਸੀ ਗ੍ਰਹਿ ਮੰਤਰੀ, ਆਪਸ਼ਨ ਡੀ ਪ੍ਰਧਾਨ ਮੰਤਰੀ। ਇਹ ਸਵਾਲ ਕਿਉਂ? 27 ਜੁਲਾਈ ਨੂੰ ਨੀਤੀ ਆਯੋਗ ਦੀ ਬੈਠਕ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ ਜਿਹੜੇ ਸੂਬਿਆਂ ਦੇ ਮੁੱਖ ਮੰਤਰੀ ਨੇ ਉਹ ਪਹੁੰਚਦੇ ਨੇ ਉੱਥੇ, ਪਰ ਪੰਜਾਬ ਇਸ ਦਾ ਬਾਈਕਾਟ ਕਰਨ ਦਾ ਐਲਾਨ ਕਰ ਰਿਹਾ। 27 ਜੁਲਾਈ ਨੂੰ ਹੋਣ ਵਾਲੀ ਬੈਠਕ ਦੇ ਵਿੱਚ ਸੀਐਮ ਨਹੀਂ ਜਾਣਗੇ। ਔਰ ਸਵਾਲ ਦਾ ਜਵਾਬ ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਅੱਗੇ ਵਧਦੇ ਹਾਂ। ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਣ ਵਾਲੇ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਨੂੰ ਵੀਰਤਾ ਪੁਰਸਕਾਰ ਯਾਨੀ ਗੈਲੰਟਰੀ ਅਵਾਰਡ ਦੇਣ ਦੇ ਉੱਤੇ ਸਿਆਸਤ ਖੂਬ ਭਖੀ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਨੂੰ ਬਹਾਦਰੀ ਸਨਮਾਨ ਦੀ ਸਿਫਾਰਿਸ਼ ਦੇ ਉੱਤੇ ਇਤਰਾਜ਼ ਜਤਾਇਆ।
ਇਹ ਤਾਂ ਮਤਲਬ ਬਹੁਤ ਦੁੱਖ ਦੀ ਗੱਲ ਹੈ ਨਾ ਕਿ ਮਤਲਬ ਇਹਨਾਂ ਨੇ ਇਹਦਾ ਮਤਲਬ ਕਿਸਾਨਾਂ ਨੂੰ ਕੁੱਟਣ ਦਾ ਉਹਨਾਂ ਨੂੰ ਇਨਾਮ ਮਿਲ ਰਿਹਾ। ਉਹ ਉੱਥੇ ਵਾਲਾ ਯੁੱਧ ਬਾਅਦ ਚ ਰੁਕਵਾ ਦਿਓ, ਪਹਿਲਾਂ ਖਨੌਰੀ ਵਾਲਾ ਤਾਂ ਠੀਕ ਕਰ ਲਓ।
ਉੱਥੇ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖ ਕੇ ਗੈਲੰਟਰੀ ਅਵਾਰਡ ਦੀ ਸਿਫਾਰਿਸ਼ ਰੱਦ ਕਰਨ ਦੀ ਮੰਗ ਕੀਤੀ ਹੈ। ਦਰਅਸਲ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਜਦੋਂ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਸੀ ਤਾਂ ਇਹ ਮੁੱਦਾ ਵੀ ਚੁੱਕਿਆ ਸੀ।
देश की आज़ादी के बाद जैसे जलियांवाला बाग में हमारे ऊपर अटैक हुआ था देशवासियों के ऊपर, उनको सम्मान किया गया। अभी क्या देश के किसान मजदूर को रोकने के लिए जुल्म करने वाले अधिकारियों को क्यों सम्मान करना?
ਉਧਰ ਪੰਜਾਬ ਦੇ ਕਿਸਾਨ ਅਤੇ Congress ਦੇ ਵਿਰੋਧ ਦੇ ਉੱਤੇ ਹਰਿਆਣਾ ਸਰਕਾਰ ਦਾ ਜਵਾਬ ਆਇਆ, ਜਿਸ ਦੇ ਵਿੱਚ ਕਿਹਾ ਗਿਆ ਕਿ ਹਰਿਆਣਾ ਆਪਣੇ ਫੈਸਲੇ ਖੁਦ ਲੈ ਸਕਦਾ ਹੈ।
पंजाब में जिस तरह के हालात खराब हैं, जिस तरह के पंजाब में है, अपने पंजाब का ध्यान रखें। हरियाणा दिल्ली की चिंता ना करें, हम हरियाणा में सक्षम हैं।
ਕਾਬਲੇ ਗੌਰ ਹੈ ਕਿ ਸੀਐਮ ਤੋਂ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਇਸ ਮੁੱਦੇ ਉੱਤੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇਸ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਸੀ। ਹਰਿਆਣਾ ਨੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਮਾਰਚ ਨੂੰ ਰੋਕਣ ਦੇ ਵਿੱਚ ਸ਼ਾਮਲ 6 ਪੁਲਿਸ ਮੁਲਾਜ਼ਮਾਂ ਨੂੰ ਬਹਾਦਰੀ ਦਾ ਸਨਮਾਨ ਦੇਣ ਦੀ ਸਿਫਾਰਿਸ਼ ਕੀਤੀ ਹੈ। ਤੇ ਹੁਣ ਗੱਲ ਹੋਵੇਗੀ ਰਾਸ਼ਟਰਪਤੀ ਭਵਨ ਦੀ। ਰਾਸ਼ਟਰਪਤੀ ਭਵਨ ਦੇ ਵਿੱਚ ਦੋ ਹਾਲ ਜਿਹੜੇ ਹੈਗੇ ਨੇ, ਉਹਨਾਂ ਦੇ ਨਾਮ ਬਦਲੇ ਗਏ ਨੇ ਤੇ ਜਿਹੜਾ ਉੱਥੇ ਦਰਬਾਰ ਹਾਲ ਹੈ ਉਸ ਦਾ ਨਾਮ ਬਦਲਿਆ ਗਿਆ। ਦਰਬਾਰ ਹਾਲ ਦਾ ਨਾਮ ਹੁਣ ਬਦਲ ਕੇ ਗਣਤੰਤਰ ਮੰਡਪ ਰੱਖ ਦਿੱਤਾ ਗਿਆ। ਇੱਕ ਅਸ਼ੋਕ ਹਾਲ ਹੈ, ਜੋ ਹੁਣ ਤੱਕ ਅਸ਼ੋਕ ਹਾਲ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ ਹਾਲ, ਉਸ ਨੂੰ ਵੀ ਨਵੀਂ ਪਛਾਣ ਮਿਲੀ ਹੈ। ਅਸ਼ੋਕ ਹਾਲ ਦਾ ਨਾਮ ਹੁਣ ਅਸ਼ੋਕ ਮੰਡਪ ਕਰ ਦਿੱਤਾ ਗਿਆ ਹੈ। ਤਾਂ ਰਾਸ਼ਟਰਪਤੀ ਭਵਨ, ਜਿੱਥੇ ਦੇਸ਼ ਦੇ ਰਾਸ਼ਟਰਪਤੀ ਰਹਿੰਦੇ ਨੇ, ਪ੍ਰਥਮ ਨਾਗਰਿਕ ਦਾ ਉਹਨਾਂ ਨੂੰ ਦਰਜਾ ਹਾਸਲ ਹੁੰਦਾ ਹੈ। ਕਰੀਬ 100 ਏਕੜ ਦੇ ਵਿੱਚ ਰਾਸ਼ਟਰਪਤੀ ਭਵਨ ਬਣਿਆ ਹੋਇਆ ਹੈ ਔਰ ਰਾਸ਼ਟਰਪਤੀ ਭਵਨ ਦੇ ਵਿੱਚ ਜਿਹੜੇ ਦੋ ਹਾਲ ਨੇ ਉਹਨਾਂ ਦੇ ਨਾਮ ਇਹ ਬਦਲੇ ਗਏ।
ਕਾਬਲੇ ਗੌਰ ਹੈ ਕਿ ਦ੍ਰੋਪਦੀ ਮੁਰਮੂ ਨੂੰ ਦੇਸ਼ ਦੇ ਰਾਸ਼ਟਰਪਤੀ ਬਣੇ 2 ਸਾਲ ਹੋ ਗਏ ਨੇ। 25 ਜੁਲਾਈ ਦੇ ਦਿਨ ਹੀ ਉਹਨਾਂ ਨੇ ਅਹੁਦੇ ਦੀ ਸਹੁੰ ਲਈ ਸੀ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਦੇਸ਼ ਦੇ ਉਹਨਾਂ ਸ਼ਹੀਦਾਂ ਦੀ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਅਸੀਂ ਸੁਰੱਖਿਅਤ ਮਹਿਸੂਸ ਕਰਦੇ ਹਾਂ। ਜੀ ਹਾਂ, ਕਾਰਗਿਲ ਦੀ ਲੜਾਈ ਨੂੰ 25 ਸਾਲ ਪੂਰੇ ਹੋਣ ਜਾ ਰਹੇ ਨੇ ਔਰ ਇਹਨਾਂ 25 ਸਾਲਾਂ ਦੇ ਵਿੱਚ ਉਹਨਾਂ ਸ਼ਹੀਦਾਂ ਤੇ ਪਰਿਵਾਰਾਂ ਨੂੰ ਹਰ ਕੋਈ ਸਲਾਮ ਕਰਦਾ ਹੈ ਜਿਨ੍ਹਾਂ ਨੇ ਆਪਣਿਆਂ ਨੂੰ ਵਾਰ ਦਿੱਤਾ ਦੇਸ਼ ਦੇ ਨਾਮ। ਅਸੀਂ ਬਹੁਤ ਸਾਰੀਆਂ ਕਹਾਣੀਆਂ ਉਸ ਸਮੇਂ ਦੀਆਂ ਤੁਹਾਡੇ ਸਾਹਮਣੇ ਰੱਖਾਂਗੇ। ਸ਼ੁਰੂਆਤ ਕਰਦੇ ਹਾਂ ਅਸੀਂ ਹੁਸ਼ਿਆਰਪੁਰ ਤੋਂ। ਕਾਰਗਿਲ ਦੀ ਲੜਾਈ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੀ ਸਪੂਤਾਂ ਨੇ ਸ਼ਹਾਦਤ ਦਿੱਤੀ, ਜਿਨ੍ਹਾਂ ਨੂੰ ਕਾਰਗਿਲ ਵਿਜੇ ਦਿਵਸ ਦੇ ਮੌਕੇ ਦੇ ਉੱਤੇ ਸਲੂਟ ਕੀਤਾ ਜਾ ਰਿਹਾ। ਹੁਸ਼ਿਆਰਪੁਰ ਦੇ ਪਿੰਡ ਰੇਪੁਰ ਦਾ ਸ਼ਹੀਦ ਰਾਜੇਸ਼ ਕੁਮਾਰ ਮਾਂ ਮਹਿੰਦਰ ਕੌਰ ਦੇ ਲਈ ਅੱਜ ਵੀ ਜਿਉਂਦਾ ਹੈ ਤੇ ਉਸੇ ਅਹਿਸਾਸ ਦੇ ਨਾਲ ਹੀ ਮਾਂ ਹਰ ਰੋਜ਼ ਰਾਜੇਸ਼ ਦੀ ਵਰਦੀ ਤਿਆਰ ਕਰਦੀ ਹੈ। ਹਾਲਾਂਕਿ ਸ਼ਹੀਦ ਦੇ ਘਰ ਦੇ ਵਿੱਚ ਕੋਈ ਨਹੀਂ ਸੀ ਚਾਹੁੰਦਾ ਕਿ ਉਹ ਫੌਜ ਦੇ ਵਿੱਚ ਭਰਤੀ ਹੋਵੇ, ਪਰ ਰਾਜੇਸ਼ ਦੀ ਜ਼ਿੱਦ ਸੀ ਕਿ ਉਹ ਆਪਣੇ ਚਾਚੇ ਦੀ ਤਰ੍ਹਾਂ ਫੌਜੀ ਬਣੇ।
ਜੋ ਗੁੱਡੀਆਂ।
ਪੰਜ ਗੁੱਡੀਆਂ, ਇੱਕੋ ਇੱਕ ਭਰਾ ਉਹਨਾਂ ਦਾ। ਇਹ ਤਾਂ ਉਸ ਵੇਲੇ ਸੀਨ ਦੇਖਦੇ ਜਿਹੜਾ ਸਾਡੇ ਨਾਲ ਸੀਨ ਬੀਤਦਾ ਸੀ, ਤੇ ਸਾਨੂੰ ਪਤਾ ਹੈ ਵੀ ਜਿੱਦਾਂ ਸਾਡੇ ਨਾਲ ਕੀ ਹਾਲ ਹੁੰਦਾ ਆ। ਅਸੀਂ ਕਹਿੰਦੇ ਕਿ ਧਰਤੀ ਸਾਨੂੰ ਬਿਰਲ ਦੇ ਦੇਵੇ ਤਾਂ ਅਸੀਂ ਧਰਤੀ ਦੇ ਵਿੱਚ ਖੱਪ ਜਾਈਏ, ਅਸੀਂ ਇਹ ਦੁੱਖ ਨਾ ਦੇਖੀਏ।
ਰਾਜੇਸ਼ ਦੀ ਮੰਗਣੀ ਹੋ ਚੁੱਕੀ ਸੀ, ਤਿਆਰੀ ਵਿਆਹ ਦੀ ਚੱਲ ਰਹੀ ਸੀ। ਜਦੋਂ ਰਾਜੇਸ਼ ਛੁੱਟੀ ਤੇ ਆਏਗਾ ਤਾਂ ਧੂਮ-ਧਾਮ ਦੇ ਨਾਲ ਵਿਆਹ ਕਰਾਂਗੇ। ਪਰ ਰਾਜੇਸ਼ 1999 ਦੇ ਵਿੱਚ ਦੁਸ਼ਮਣਾਂ ਦੇ ਨਾਲ ਲੋਹਾ ਲੈਂਦਿਆਂ ਦੇਸ਼ ਦੇ ਲਈ ਕੁਰਬਾਨ ਹੋ ਗਿਆ ਤੇ ਪਰਿਵਾਰ ਦਾ ਇੰਤਜ਼ਾਰ ਕਦੇ ਖਤਮ ਨਹੀਂ ਹੋਇਆ। ਉਧਰ ਹੁਸ਼ਿਆਰਪੁਰ ਦੇ ਹੀ ਪਿੰਡ ਕੋਹੀ ਦੇ ਨੌਜਵਾਨ ਵਿਜੇ ਕੁਮਾਰ ਨੇ ਵੀ ਕਾਰਗਿਲ ਦੀ ਜੰਗ ਦੇ ਵਿੱਚ ਦੁਸ਼ਮਣਾਂ ਦੇ ਨਾਲ ਲੋਹਾ ਲਿਆ ਤੇ ਸਭ ਤੋਂ ਵੱਡੀ ਕੁਰਬਾਨੀ ਦਿੱਤੀ ਤੇ ਬਹਾਦਰੀ ਦੇ ਨਾਲ ਟਾਕਰਾ ਕਰਦੇ ਹੋਏ ਸ਼ਹਾਦਤ ਦਾ ਜਾਮ ਪੀ ਲਿਆ। ਪਰ ਬਜ਼ੁਰਗ ਹੋ ਚੁੱਕੇ ਇਸ ਪਿਤਾ ਨੂੰ ਆਪਣੇ ਬੇਟੇ ਦੀ ਇਸ ਸ਼ਹਾਦਤ ਦੇ ਉੱਤੇ ਮਾਣ ਹੈ ਕਿ ਉਹ ਦੇਸ਼ ਦੇ ਲਈ ਕੁਰਬਾਨ ਹੋ ਗਿਆ।
ਬਹੁਤ ਵਧੀਆ ਚੰਗਾ ਲੱਗਦਾ ਹੈ, ਸਾਨੂੰ ਮਾਣ ਹੁੰਦਾ ਹੈ ਕਿ ਸਾਨੂੰ ਵੀ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਜੋੜਿਆ ਜਾਂਦਾ ਹੈ, ਯਾਦ ਕੀਤਾ ਜਾਂਦਾ ਹੈ। ਅਤੇ ਤਾਂ ਆਮ ਲੋਕ ਬੰਦਿਆਂ ਤਾਂ ਯਾਦ ਵੀ ਨਹੀਂ ਕੀਤਾ ਜਾਂਦਾ, ਪੁੱਛ ਗਿੱਛ ਵੀ ਨਹੀਂ ਹੁੰਦੀ।
ਆਖਿਰ ਪਰਿਵਾਰ ਨੂੰ ਵਿਜੇ ਕੁਮਾਰ ਦੇ ਸ਼ਹੀਦ ਹੋਣ ਦਾ ਕਿਵੇਂ ਪਤਾ ਲੱਗਿਆ, ਉਸ ਬਾਰੇ ਵੀ ਪਰਿਵਾਰ ਨੇ ਦੱਸਿਆ।
ਇੱਥੋਂ ਬੰਦੇ ਆਏ, ਉੱਥੋਂ ਆਏ ਸੀ ਗੱਡੀ 'ਚ, ਅਤੇ ਫਿਰ ਇਹਨਾਂ ਨੂੰ ਡੈਡੀ ਹੁਣਾਂ ਨੂੰ ਲੈ ਗਏ, ਗੱਡੀ 'ਚ ਬਿਠਾ ਲਈ ਗਏ, ਤਾਂ ਫਿਰ ਦੂਏ ਦਿਨ ਸਵੇਰੇ ਆਏ ਲੈ ਕੇ।
ਸ਼ਹਾਦਤ ਦੇ 25 ਸਾਲ ਬਾਅਦ ਵੀ ਅੱਜ ਪੂਰਾ ਪਰਿਵਾਰ ਵਿਜੇ ਦੀ ਸ਼ਹਾਦਤ ਤੇ ਫਖਰ ਮਹਿਸੂਸ ਕਰਦਾ ਹੈ।
ਔਰ ਸਿਰਫ ਉਹਨਾਂ ਦਾ ਪਰਿਵਾਰ ਹੀ ਨਹੀਂ ਬਲਕਿ ਪੂਰਾ ਦੇਸ਼, ਜੋ ਉਹਨਾਂ ਦਾ ਪਰਿਵਾਰ ਹੀ ਹੈ, ਪੂਰਾ ਦੇਸ਼ ਉਹਨਾਂ ਦੀ ਸ਼ਹਾਦਤ ਦੇ ਉੱਤੇ ਫਖਰ ਮਹਿਸੂਸ ਕਰਦਾ ਹੈ। ਖੈਰ, ਜਦੋਂ ਕੋਈ ਆਪਣੇ ਦੇਸ਼ ਦੇ ਲਈ ਸਭ ਤੋਂ ਵੱਡੀ ਕੁਰਬਾਨੀ ਦੇ ਦੇਵੇ, ਆਪਣੀ ਜਾਨ ਵਾਰ ਦੇਵੇ ਜਾਂ ਆਪਣੇ ਪਰਿਵਾਰ ਦੇ ਜੀ ਨੂੰ ਕੁਰਬਾਨ ਕਰ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਤੇ ਵਾਰੀ ਹੈ ਮੁਹਿੰਮ ਦੀ। ਮੌਨਸੂਨ ਦਾ ਮੌਸਮ ਹੈ ਤੇ ਜਾਣਕਾਰਾਂ ਦੇ ਮੁਤਾਬਿਕ ਬੂਟੇ ਲਗਾਉਣ ਦੇ ਲਈ ਬਰਸਾਤ ਦਾ ਸਭ ਤੋਂ ਵਧੀਆ ਮੌਸਮ ਹੁੰਦਾ ਹੈ। ਇਸ ਲਈ news18 punjab ਨੇ ਮੁਹਿੰਮ ਸ਼ੁਰੂ ਕੀਤੀ ਗਈ ਹੈ, ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ। ਬਹੁਤ ਸਾਰੀਆਂ ਵੀਡੀਓ ਸਾਡੇ ਕੋਲ ਪਹੁੰਚ ਰਹੀਆਂ ਨੇ, ਸਾਡੇ ਦਰਸ਼ਕਾਂ ਦੇ ਵੱਲੋਂ ਬਹੁਤ ਭਰਵਾਂ ਹੁੰਗਾਰਾ ਸਾਨੂੰ ਦਿੱਤਾ ਜਾ ਰਿਹਾ ਹੈ। ਕੁਝ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਹਰ ਇੱਕ ਰੁੱਖ ਲਗਾਉਣ ਨਾਲ ਧਰਤੀ ਨੂੰ ਫਰਕ ਤਾਂ ਪੈਂਦਾ ਹੈ।
ਹਰ ਇੱਕ ਰੁੱਖ ਨਾਲ ਪੈਂਦਾ ਹੈ।
ਫਰਕ ਤਾਂ
ਉਧਰ ਦੇਖੋ।
ਇੱਕ ਰੁੱਖ ਸੌ ਸੁੱਖ, ਫਰਕ ਤਾਂ ਪੈਂਦਾ ਹੈ। ਹਰ ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ।
ਚਲੋ ਬੱਚੋ, ਪੌਦਾ ਲਗਾਏਂ।
ਇੱਕ ਦਰਖਤ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਰੁੱਖ ਲਾਉਣ ਤਾਂ ਫਰਕ ਪੈਂਦਾ ਏ।
ਹਰ ਮਨੁੱਖ ਲਾਵੇ ਇੱਕ ਰੁੱਖ।
ਆਓ ਸਾਰੇ ਰਲ ਕੇ ਰੁੱਖ ਲਗਾਈਏ, ਸਾਡੀ ਧਰਤ ਮਾਤਾ ਨੂੰ ਬਚਾਈਏ।
ਲਗਾਉਣ ਦੇ ਨਾਲ ਫਰਕ ਤਾਂ ਪੈਂਦਾ ਹੈ।
पेड़ पौधे जीवन भर हमें जो है मुफ्त में ऑक्सीजन देते हैं, इसलिए पर्यावरण बचाएं ਨਾਲ ਫਰਕ ਤਾਂ ਪੈਂਦਾ ਹੈ।
ਜਾਂ ਸਾਡੀ ਸਾਰਿਆਂ ਦੀ ਕੋਸ਼ਿਸ਼ ਹੈ ਇਹੀ ਕਿ ਚੌਗਿਰਦੇ ਨੂੰ ਬਚਾਇਆ ਜਾ ਸਕੇ ਔਰ ਚੌਗਿਰਦੇ ਦੀ ਸੰਭਾਲ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਵੀ ਹੈ। ਆਕਸੀਜਨ ਸਾਨੂੰ ਇਹਨਾਂ ਪੇੜਾਂ ਤੋਂ ਹੀ ਮਿਲਦੀ ਹੈ ਔਰ ਪੇੜ ਲਗਾਉਣਾ ਵੀ ਸਾਡੀ ਜ਼ਿੰਮੇਵਾਰੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਸਾਨੂੰ ਵੀਡੀਓ ਭੇਜ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਦੇ ਉੱਤੇ WhatsApp number ਅਸੀਂ ਫਲੈਸ਼ ਕਰ ਰਹੇ ਹਾਂ। ਇਸ ਨੰਬਰ ਦੇ ਉੱਤੇ ਵੀਡੀਓ ਭੇਜੋ ਕਿਉਂਕਿ ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ।